ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਪੈ ਜਾਂਦੀ ਆ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਪੈ ਜਾਂਦਾ ਬਠਿੰਡਾ। ਬਠਿੰਡਾ ਤੋਂ ਬਾਜਾਖਾਨਾ ਰੋਡ ਦੇ ਉੱਤੇ ਹੀ ਇਹ ਪਿੰਡ ਪੈ ਜਾਂਦਾ ਗਾ। ਤੇ ਜਿੰਨੇ ਤੁਸੀਂ ਸਕਰੀਨ ਦੇ ਉੱਤੇ ਪਸ਼ੂ ਦੇਖ ਰਹੇ ਹੋ ਹਨਾ, ਇਹ ਸਾਰੇ ਹੀ ਪਸ਼ੂ ਵਿਕਾਊ ਆਗੇ। ਇੱਧਰ ਇੱਕ ਅਫਸਰ ਕੱਟੀ ਹੈਗੀ, ਸਵਾ ਕੁ ਸਾਲ ਦੀ ਉਮਰ ਹੈ ਇਹਦੀ, ਦੰਦੋਂ ਖੀਰੀ ਆ ਤੇ ਇਹ ਹੈਗੀ ਹੈਗੀ ਤੋਕੜ ਮੱਝ। ਇਹ ਹਫਤੇ ਤੋਂ ਦਸਾਂ ਕੁ ਦਿਨਾਂ ਦੀ ਕੱਚੀ ਆ ਵੈੜ, ਪਹਿਲਾ ਸੂਆ ਇਹਨੇ ਸੂਣਾ ਗਾ। ਤੇ ਇਹ ਦੋ ਗਾਵਾਂ ਤਾਜ਼ੀਆਂ ਸੂਈਆਂ ਗੀਆਂ। ਤੇ ਇਹ ਤੋਂ ਅੱਗੇ ਦੋ ਦੇਖ ਸਕਦੇ ਹੋ ਤੁਸੀਂ, ਇਹ ਹੈਗੀਆਂ ਗੀਆਂ ਤੋਕੜਾਂ। ਟੀਕੇ ਇਹਨਾਂ ਦੇ ਲੱਗੇ ਹੋਏ ਆ, ਪਰ ਖਾਲੀ ਕਰਕੇ ਦੇਣੀਆਂ ਇਹ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ ਤੇ ਆਪਾਂ ਬਾਈ ਤੋਂ ਸਾਰੀ ਡਿਟੇਲ ਲੈ ਲਾਂਗੇ ਕੱਲੇ ਕੱਲੇ ਦੀ, ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਕੱਲਾ ਕੱਲਾ ਨਗ ਤੋਰ ਕੇ ਦਿਖਾਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜਰੂਰ ਕਰ ਦਿਓ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਸਾਰੀ ਤੇ ਡਿਟੇਲ ਲੈ ਕੇ ਦਿੰਦੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂਜੀ। ਹਾਂਜੀ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਹਾਂਜੀ, ਮੋਬਾਈਲ ਨੰਬਰ ਛਿਆਨਵੇਂ ਦੋ ਸੌ ਤਿਹੱਤਰ ਤਿੰਨ ਜ਼ੀਰੋ ਉਨਾਨਵੇਂ ਜੀ।
ਠੀਕ ਹੈ ਜੀ। ਇਹ ਦੋਸਤੋ ਮੋਬਾਈਲ ਨੰਬਰ ਆ, ਬਾਕੀ ਸਕਰੀਨ ਦੇ ਉੱਤੇ ਚੱਲੀ ਜਾਂਦਾ ਹੈਗਾ। ਤੇ ਬਾਈ ਆਪਣਾ ਇਹ ਪਸ਼ੂਆਂ ਦੀ ਡਿਟੇਲ ਦੱਸਿਓ ਵੀ ਇਹ ਸਾਰੇ ਪਸ਼ੂ ਵਿਕਾਊ ਹੈਗੇ?
ਇਹ ਲਾਈਨ 'ਚ ਵੀਰੇ ਜਿੰਨੇ ਸਾਰੇ ਪਸ਼ੂ ਖੜੇ ਆ, ਸਾਰੇ ਵਿਕਾਊ ਆ ਸੇਲ।
ਸਾਰੇ ਵਿਕਾਊ ਹੈਗੇ।
ਹਾਂਜੀ।
ਠੀਕ ਹੈ। ਤੇ ਆਪਾਂ ਬਾਈ ਇੱਧਰ ਪਹਿਲੇ ਨੰਬਰ ਕੱਟੀ ਤੋਂ ਸ਼ੁਰੂ ਕਰ ਲਈਏ। ਕਿੰਨੀ ਉਮਰ ਹੈ ਇਹਦੀ, ਕੀ ਡਿਟੇਲ ਹੈਗੀ?
ਇਹ ਬਾਈ ਜੀ ਇੱਕ ਸਾਲ ਚਾਰ ਮਹੀਨੇ ਦੀ ਉਮਰ ਹੈ।
ਇੱਕ ਸਾਲ ਚਾਰ ਮਹੀਨੇ ਦੀ ਉਮਰ ਹੈਗੀ, ਮਤਲਬ ਕਿ ਸਵਾ ਕੁ ਸਾਲ ਨੂੰ ਆਪਾਂ ਕਹਿ ਸਕਦੇ ਹਾਂ ਨਾ।
ਹਾਂਜੀ ਬਾਈ ਜੀ। ਹਾਂਜੀ, ਸਵਾ ਸਾਲ ਉਮਰ, ਹਾਂਜੀ।
ਠੀਕ ਆ, ਦੰਦੋਂ ਤਾਂ ਪਰ ਖੀਰ ਹੋਈ ਆ ਨਾ।
ਦੰਦੋਂ ਖੀਰ ਹੋਈ ਹੈ, ਹਾਂਜੀ ਬਾਈ ਜੀ।
ਠੀਕ ਹੈ। ਤੇ ਕਿਵੇਂ ਆਊਂ ਤਾਂ ਠੰਡੀ ਸੀਲ ਲੱਗਦੀ ਆ ਨਾ, ਪੂਸ ਪਾਸ ਚੱਕ ਕੇ ਖੜ ਗਈ ਆ ਨਾ।
ਠੰਡੀ ਸੀਲ ਬਾਈ ਜੀ, ਹਾਂਜੀ। ਤੇ ਤੁਸੀਂ ਇੱਕ ਵਾਰੀ ਥਾਂ ਦਿਖਾ ਦਿਓ, ਝੋਲੀ ਦਿਖਾ ਦਿਓ।
ਤੇ ਬਾਕੀ ਬੈਕ ਸਾਈਡ ਤੋਂ ਬਹੁਤ ਵਧੀਆ, ਥਣ ਥੁਣ ਬਹੁਤ ਚੰਗੇ ਹੈਗੇ। ਦੇਖੋ ਝੋਲੀ ਵੀ ਬਹੁਤ ਵਧੀਆ ਹੈਗੀ, ਥਣਾਂ 'ਚ ਵਿੱਥੀ ਬਹੁਤ ਜ਼ਿਆਦਾ ਹੈਗੀ ਤੇ ਬਾਕੀ ਝੋਲੀ ਵੀ ਬਹੁਤ ਆ। ਬਾਕੀ ਆਹ ਰਿੰਕਲ ਜੇ ਵੀ ਚੰਗੇ ਪੈਂਦੇ ਹੈਗੇ। ਮੈਂ ਦਾ ਵੀ ਇਹ
ਇਹਦੀ ਮਾਂ ਦਾ ਰਿਕਾਰਡ ਵੀ ਸੋਹਣਾ ਜੀ, ਚੰਗਾ ਰਿਕਾਰਡ ਸੀਗਾ ਇਹਦੀ ਮਾਂ ਦਾ ਜੀ।
ਇਹ ਦੱਸਿਆ ਕੁਛ ਕਿੰਨਾ ਰਿਕਾਰਡ ਸੀ?
ਇਹਦੀ ਮਾਂ ਦਾ ਜੀ ਪਹਿਲੇ ਸੂਏ ਦਾ ਰਿਕਾਰਡ ਯਾਨੀ ਕਿ ਤੇਰਾਂ ਕਿਲੋ ਦੱਸਿਆ ਜੀ।
ਤੇਰਾਂ ਕਿੱਲੋ।
ਹਾਂਜੀ
ਠੀਕ ਆ, ਮਤਲਬ ਵਧੀਆ ਰਿਕਾਰਡ ਸੀ ਫਿਰ ਹਨਾ ਅਗਲੇ ਸੂਇਆਂ ਦੇ ਵਿੱਚ।
ਹਾਂਜੀ, ਵਧੀਆ ਰਿਕਾਰਡ ਸੀ। ਐਵੇਂ ਆਪਾਂ ਕਹਿ ਦਈਏ ਵੀ ਸਤਾਰਾਂ ਕਿਲੋ ਸੀਗਾ ਵੀ ਚੰਗਾ ਦੁੱਧ ਹੈ ਜੀ।
ਹੂੰ,
ਪਸ਼ੂ ਚੰਗੇ ਹੀ ਬਾਰਾਂ ਤੇਰਾਂ ਕਿਲੋ ਦੁੱਧ ਪਾਉਂਦੇ ਆ, ਐਵੇਂ ਤਾਂ ਨਹੀਂ
ਠੀਕ ਹੈ। ਉਹ ਅਗਲੇ ਸੂਇਆਂ 'ਚ ਫਿਰ ਵਧਣਾ ਹੀ ਉਹਦਾ ਵੀ ਹੈ ਨਾ।
ਬਦਲਾ ਹੀ ਹੁੰਦਾ। ਹਾਂਜੀ ਬਾਈ।
ਠੀਕ ਹੈ। ਬਾਕੀ ਦੋਸਤੋ ਊਂ ਵੀ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ। ਇਹ ਤਾਂ ਖੋਲ ਕੇ ਗੇੜਾ ਕਢਾ ਦੇ। ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋ ਜਿਵੇਂ ਹੱਥ ਬਾਈ ਫੇਰੀ ਜਾਂਦਾ ਹੈ ਨਾ, ਤੇ ਪੂਛ ਚੱਕ ਕੇ ਖੜ ਗਈ ਆ ਇਹ। ਤੇ ਬਾਕੀ ਸਮੀ ਬਲੀ ਵੀ ਚੰਗੀ ਹੈਗੀ, ਸਿੰਗਾਂ ਦੀ ਕੁਆਲਿਟੀ ਬਹੁਤ ਵਧੀਆ। ਦੇਖੋ ਤੁਸੀਂ ਸਿੰਗ ਜਮਾਂ ਇਹਨੇ ਕੁੰਡੇ ਕਰਨੇ, ਜਮਾਂ ਨੇੜੋਂ ਹੀ ਮੋੜ ਲਏ ਦੇਖੋ। ਬਾਕੀ ਪਿੱਠ ਦੀ ਕੁਆਲਿਟੀ ਵੀ ਬਹੁਤ ਚੰਗੀ ਹੈਗੀ, ਜੱਤ ਵਾਲੀ ਕੱਟੀ ਹੈਗੀ, ਚੰਗੀ ਝੋਟੀ ਤਿਆਰ ਹੋਊਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਨਜ਼ਰ ਆਉਂਦੀ ਗੀ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ ਝੋਲੀ ਵੀ ਚੰਗੀ ਹੈਗੀ। ਤੇ ਇਹਦਾ ਬਈ ਰੇਟ ਆ,
ਇਹਦਾ ਰੇਟ ਬਾਈ ਜੀ ਪੈਂਤੀ ਹਜ਼ਾਰ ਹੈ।
ਇਹਦਾ ਰੇਟ ਪੈਂਤੀ ਹਜ਼ਾਰ ਆ।
ਹਾਂਜੀ ਬਾਈ, ਮਾਨਤਾਨ ਹੋ ਜੂ ਬਾਈ।
ਬਾਕੀ ਮੌਕੇ ਤੇ ਹੋ ਜੂ ਮਾੜਾ ਮੋਟਾ ਹਨਾ, ਮਾਣ ਤਾਣ ਹੋ ਜੂਗਾ।
ਹਾਂਜੀ,
ਤੇ ਦੋਸਤੋ ਪਿੱਠ ਦੀ ਕੁਆਲਿਟੀ ਦੇਖ ਸਕਦੇ ਹੋ, ਚੜਾਈ ਚੜੂਈ ਚ ਬਹੁਤ ਹੈਗੀ। ਤੇ ਉਸ ਤੋਂ ਬਾਅਦ ਬਈ ਦੂਜੇ ਨੰਬਰ ਤੇ ਆ ਗਈ ਇਹ ਮੱਝ।
ਇਹਦੀ ਕੀ ਡਿਟੇਲ ਹੈਗੀ?
ਇਹ ਬਾਈ ਜੀ ਤੀਜਾ ਸੂਆ ਸੂਈ ਹੋਈ ਆ, ਪਰ ਆਪਾਂ ਤਾਂ ਦੂਜਾ ਮੰਨ ਕੇ ਲਈ ਆ।
ਤੀਜਾ ਸੂਆ ਸੂਈ ਵੀ ਆ। ਹਾਂਜੀ,
ਠੀਕ ਹੈ, ਬੰਦੇ ਦੇਖਣ ਵਾਲੇ ਕਹਿੰਦਾ ਕੋਈ ਤੀਜਾ ਲੱਗਦੀ ਹੈ, ਕਿਉਂਕਿ ਮਾੜੇ ਘਰੋਂ ਲਈ ਆ, ਉਹਨਾਂ ਨੂੰ ਸੇਵਾ ਨਹੀਂ ਸੀਗੀ, ਲਿੱਸੀ ਲੱਗਦੀ ਹੈ, ਤਾਂ ਕਰਕੇ ਤੀਜਾ ਸੂਆ ਲੱਗਦੀ ਹੈ।
ਅੱਛਾ,
ਹੈ ਸੂਆ ਦੂਜਾ ਇਹ।
ਤਾਂ ਕਰਕੇ ਲੱਗਦੀ ਆ। ਹੈ ਦੂਜਾ ਸੂਆ।
ਹਾਂਜੀ ਬਾਈ ਜੀ।
ਠੀਕ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹਨੂੰ ਬਾਈ ਜੀ ਸਾਢੇ ਤਿੰਨ ਮਹੀਨੇ ਹੋ ਗਏ।
ਸਾਢੇ ਤਿੰਨ ਮਹੀਨੇ।
ਹਾਂਜੀ।
ਦੁੱਧ ਹੁਣ ਕਿੰਨਾ ਹੋਊ?
ਇਹ ਥੱਲੇ ਪੰਜ ਕਿਲੋ ਕੰਡੇ ਵਾਲਾ ਤਿਆਰ ਹੈ ਜੀ।
ਪੰਜ ਕਿਲੋ ਦੋਨਾਂ ਟਾਈਮਾਂ ਦਾ?
ਹਾਂ, ਢਾਈ ਢਾਈ ਕਿਲੋ। ਹਾਂਜੀ, ਦੋਨੇ ਟਾਈਮ ਜੀ।
ਦੋਨਾਂ ਟਾਈਮ ਮਿਲਦੀ ਆ। ਤੇ ਬੱਚਾ?
ਬੱਚਾ ਹੈ ਨਹੀਂ ਜੀ।
ਬੱਚਾ ਹੈ ਨਹੀਂ, ਬਿਨਾਂ ਬੱਚੇ ਦੀ ਮਿਲ ਪੈਂਦੀ ਹੈ।
ਹਾਂਜੀ, ਬਿਨਾਂ ਬੱਚੇ ਤੋਂ ਜੀ।
ਠੀਕ ਹੈ। ਲੋ ਵੀ ਦੋਸਤੋ, ਡਿਟੇਲ ਤਕਰੀਬਨ ਬਾਈ ਨੇ ਇਹਦੀ ਦੱਸ ਹੀ ਦਿੱਤੀ ਹੈਗੀ। ਥੋੜ੍ਹੀ ਜਿਹੀ ਉਹੋ ਜਿਹੇ ਘਰੋਂ ਆਈ ਹੈ, ਤਾਂ ਕਰਕੇ ਸੰਭੀ ਘੱਟ ਹੈਗੀ, ਲਿੱਸੀ ਦਿੰਦੀ ਹੈਗੀ। ਤੇ ਬਾਕੀ ਕੱਦ ਕੁੱਦ ਚੰਗੇ ਦੇ ਵਿੱਚ ਹੈਗੀ, ਫੇਸ ਦੀ ਕੁਆਲਿਟੀ ਵੀ ਸੋਹਣੀ ਹੈਗੀ, ਸਿੰਗ ਜ਼ਰੂਰ ਥੋੜ੍ਹੇ ਜਿਹੇ ਹੈਗੇ ਆ ਤੇ ਬਾਕੀ ਸਾਫ ਸੁਥਰੀ ਹੈਗੀ, ਸੰਭਾਲ ਦੀ ਲੋੜ ਹੈਗੀ, ਦੁੱਧ ਵੱਧ ਵੀ ਸਕਦੀ ਹੈਗੀ। ਤੇ ਥਣ ਥੁਣ ਚੰਗੇ ਹੈਗੇ, ਇੱਕੋ ਜਿਹਾ ਥਣ ਆ ਵਧੀਆ, ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਹੈਗੀ। ਤੇ ਬਾਕੀ ਤੁਸੀਂ ਆਦੀ ਤਸੱਲੀ ਬਾਕੀ ਤੁਸੀਂ ਆਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਇਹਦਾ ਬਈ ਰੇਟ?
ਇਹਦਾ ਰੇਟ ਛਪੰਜਾ ਹਜ਼ਾਰ ਹੈ।
ਇਹਦਾ ਛਪੰਜਾ ਹਜ਼ਾਰ ਆ।
ਹਾਂਜੀ ਬਾਈ।
ਠੀਕ ਆ, ਇਹ ਚੋਂ ਵੀ ਬਾਕੀ ਹੋ ਜੂ ਮੌਕੇ ਤੇ, ਹਨਾ?
ਮਾਨਤਾਨ ਹੋ ਜਾਊਗਾ।
ਠੀਕ ਆ। ਤੇ ਤੀਜੇ ਨੰਬਰ ਤੇ ਆ ਗਈ ਇਹ ਵੈੜ, ਤੇ ਇਹਦੀ ਕੀ ਡਿਟੇਲ ਆ?
ਹਾਂਜੀ ਬਾਈ ਜੀ। ਇਹ ਦੋ ਦੰਦ ਹੈ ਜੀ।
ਇਹ ਦੋ ਦੰਦ ਆ।
ਹਾਂਜੀ ਬਾਈ ਜੀ।
ਠੀਕ ਆ, ਇਹਦਾ ਪਹਿਲਾ ਸੂਆ ਸੂਣਾ ਹਨਾ?
ਪਹਿਲਾ ਸੂਆ ਬਾਈ ਜੀ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ?
ਇਹ ਜਰਸੀ ਤੇ ਐਰ ਸ਼ਹਿਰ ਦਾ ਕ੍ਰਾਸ ਹੈ ਜੀ।
ਕ੍ਰੋਸ ਆ ਨਾ?
ਠੀਕ ਹੈ ਜੀ।
ਠੀਕ ਹੈ।
ਤੇ ਦਿਨ ਲੈ ਜੂਗੇ ਹਜੇ ਇਹ ਹਫਤਾ ਲੈ ਜੇ, ਦਸ ਦਿਨ ਲੈ ਜੇ।
ਠੀਕ ਆ, ਹਫਤੇ ਤੋਂ ਦਸ ਦਿਨਾਂ ਦੀ ਕੱਚੀ ਆ ਹਜੇ।
ਹਾਂਜੀ ਬਾਈ ਜੀ। ਤੇ ਤੁਸੀਂ ਸੀਲ ਠੰਡੀ ਦੇਖ ਸਕਦੇ ਹੋ।
ਠੀਕ ਹੈ। ਤੇ ਬਾਕੀ ਸੀਲ ਠੰਡੀ ਬਹੁਤ ਆ ਹਨਾ ਪਹਿਲਣ ਦੇ ਹਿਸਾਬ ਤੇ, ਤੇ ਬਾਕੀ ਥਣ ਥੁਣ ਵੀ ਬਹੁਤ ਚੰਗੇ ਹੈਗੇ। ਤੇ ਜਿਵੇਂ ਹੁਣ ਇਹਨੇ ਵੀ ਹੁਣ ਪੂਸ ਜੀ ਤਾਂ ਉਹਨੂੰ ਖੜੀ ਕਰ ਲਈ ਆ, ਤੇ ਇਹ ਵੀ ਠੰਡੀ ਸੀਲ ਆ ਪੂਰੀ।
ਹਾਂਜੀ ਬਾਈ।
ਕਢਾ ਦੇ ਇਹਦਾ ਵੀ ਗੇੜਾ। ਇਹ ਤੋਂ ਬਈ ਦੁੱਧ ਦੀ ਕਿੰਨੀ ਕੁ ਉਮੀਦ ਹੈਗੀ?
ਦੁੱਧ ਦੀ ਆਸਮੀਤ ਬਾਈ ਜੀ ਇਹ ਚੌਦਾਂ ਪੰਦਰਾਂ ਕਿਲੋ ਇਹਨੂੰ ਪਾਉਣਾ ਚਾਹੀਦਾ।
ਪਹਿਲੇ ਤੋਂ ਪਾਉਣਾ ਚਾਹੀਦਾ ਹਨਾ।
ਹਾਂਜੀ ਬਾਈ ਜੀ।
ਚੰਗੀ ਆ, ਸਾਫ ਸੁਥਰੀ ਆ ਬਾਕੀ, ਤੇ ਬਾਕੀ ਠੰਡੀ ਸੀਲ ਹੈਗੀ। ਤੇ ਬਾਕੀ ਕ੍ਰਾਸ ਦੇ ਵਿੱਚ ਪੈਂਦੀ ਹੈਗੀ, ਇਹਦਾ ਦੁੱਧ ਬਹੁਤ ਵਧੀਆ ਰਹੂਗਾ। ਜਿਵੇਂ ਕਿਸੇ ਨੇ ਘਰੇ ਰੱਖਣ ਨੂੰ ਲੈਣੀ ਆ ਤਾਂ ਵਧੀਆ ਹੈਗੀ। ਥਣ ਥੁਣ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੇ ਹੈਗੇ, ਸਪੇਸ ਵੀ ਬਹੁਤ ਹੈਗੀ ਥਣਾਂ ਦੇ ਵਿੱਚ, ਮੁੱਠੀ ਦੀ ਚਵਾਈ ਵਾਲੇ ਥਣ ਬਣਨਗੇ ਇਹ। ਦੇਖ ਸਕਦੇ ਹੋ, ਤਿਆਰੀ ਚੰਗੀ ਬੜੀ ਹੈ ਇਹਦੀ, ਬਾਕੀ ਕੱਚੀ ਆ ਹਜੇ, ਉਮੀਦ ਆ ਵੀ ਮੌਕੇ ਤੇ ਵਧੀਆ ਤਿਆਰ ਹੋਊਗੀ ਇਹ। ਤੇ ਇਹਦਾ ਮੁੱਲ ਕਿੰਨਾ ਕਰਦੇ ਆਪਾਂ?
ਇਹਦਾ ਮੁੱਲ ਬਾਈ ਜੀ ਬਵੰਜਾ ਹਜ਼ਾਰ ਹੈ ਜੀ।
ਇਹਦਾ ਬਵੰਜਾ ਹਜ਼ਾਰ ਆ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂਗਾ।
ਮਾਣ ਤਾਣ ਇਹਦੇ ਚੋਂ ਵੀ ਹੋ ਜਾਊਗਾ।
ਹਾਂਜੀ ਬਾਈ।
ਠੀਕ ਹੈ। ਤੇ ਉਸ ਤੋਂ ਬਾਅਦ ਚੌਥੇ ਨੰਬਰ ਤੇ ਆ ਗਈ ਇਹ ਕਾਲੇ ਕਲਰ ਚ ਗਾਂ ਹਨਾ,
ਹਾਂਜੀ, ਜੈਡ ਬਲੈਕ। ਇਹ ਤੁਸੀਂ ਮੰਨ ਲਓ ਜੀ ਹੁਣ ਜਰਸੀ ਕਹਿ ਲਓ ਜਾਂ ਐਚ ਐਫ ਚਲਾ ਲਓ, ਕ੍ਰਾਸ ਚ ਆ ਗਈ।
ਵੀ ਕ੍ਰਾਸ ਚ ਆ ਗਈ ਹੈ ਨਾ।
ਹਾਂਜੀ ਬਾਈ।
ਹੂੰ, ਇਹਨੂੰ ਕਿੰਨੇ ਸੂਆ ਕਿਹੜਾ ਇਹਦਾ?
ਤੇ ਇਹਦਾ ਸੂਆ ਬਾਈ ਜੀ ਦੂਜਾ ਦੂਜਾ ਸੂਆ ਸੂਈ ਹੋਈ ਹੈ।
ਸੂ ਸੂਜਾ ਸੂਆ ਸੂਈ ਵੀ ਹੈ।
ਹਾਂਜੀ ਬਾਈ।
ਕੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਸੱਤ ਤੋਂ ਅੱਠ ਦਿਨ।
ਸੱਤ ਅੱਠ ਦਿਨ।
ਹਾਂਜੀ, ਬੌਲੇ ਤੋਂ ਬਾਹਰ ਹੈ, ਬਾਰਾਂ ਕਿਲੋ ਦੁੱਧ ਇਸ ਟਾਈਮ ਥੱਲੇ ਰੈਡੀ ਹੈ।
ਬਾਰਾਂ ਕਿਲੋ ਰੈਡੀ ਆ।
ਹਾਂਜੀ ਬਾਈ।
ਠੀਕ ਆ। ਤੇ ਕਿੰਨਾ ਕੁ ਦੇ ਸਕਦੀ ਹੈ ਇਹ ਆਪਣੀ ਸਮਝ ਦੇ ਮੁਤਾਬਕ?
ਸਤਾਰਾਂ ਅਠਾਰਾਂ ਕਿਲੋ ਇਹਨੂੰ ਪਾਉਣਾ ਚਾਹੀਦਾ ਜੀ।
ਸਤਾਰਾਂ ਅਠਾਰਾਂ ਕਿਲੋ ਪਾਉਣਾ ਚਾਹੀਦਾ ਹੈ ਨਾ।
ਹਾਂਜੀ, ਤੁਸੀਂ ਖਾਣਾ ਹਵਾਨਾ ਇਹਦਾ ਦਿਖਾਓ।
ਬਾਕੀ ਚੰਗੀ ਹੈਗੀ, ਸਾਫ ਸੁਥਰੀ ਹੈਗੀ, ਬਾਡੀ ਬਣਤਰ ਦੀ ਵੀ ਚੰਗੀ ਆ। ਖੋਲ ਲੈ ਇਹਨੂੰ ਵੀ, ਥਣ ਬਹੁਤ ਚੰਗੇ ਆ ਇਹਦੇ ਵੀ, ਦੇਖ ਸਕਦੇ ਹੋ ਤੁਸੀਂ, ਇੱਕੋ ਜਿਹੇ ਥਣ ਆਗੇ। ਤੇ ਬਾਕੀ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਹਾਂ ਇਹਨੂੰ ਵੀ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਹੈਗੀ, ਚੰਗੀ ਸੰਭੀ ਪਲੀ ਆ, ਕਿਸੇ ਪੱਖ ਤੋਂ ਕੋਈ ਲੱਸੀ ਨਹੀਂ ਹੈਗੀ ਗੀ। ਤੇ ਥਣ ਲੇਵੇ ਦੀ ਸਾਫ ਹੈਗੀ ਪੂਰੀ।
ਦੁਬਾਰੇ ਤੁਸੀਂ ਦੇਖ ਸਕਦੇ ਹੋ ਫੇਸ ਇਹਦਾ।
ਬ੍ਰੇਕਾਂ ਤੇ
ਬਾਕੀ ਸਪੇਸ ਬਹੁਤ ਹੈਗੀ, ਅੱਗੇ ਪਿੱਛੇ ਥਣਾਂ 'ਚ ਵੀ ਸਪੇਸ ਬਹੁਤ ਆ ਤੇ ਬੈਕ ਸਾਈਡ ਤੋਂ ਵੀ। ਤੇ ਇਹਦਾ ਬੱਚਾ ਆ ਵੱਛੀ ਹੈਗੀ?
ਇਹਦੇ ਮਗਰ ਵੱਛੀ ਆ ਜੀ। ਹਾਂਜੀ, ਜਰਸੀ ਬੱਚੀ ਹੈ ਜੀ।
ਠੀਕ ਹੈ, ਜਰਸੀ ਦੇ ਪੈਂਦੀ ਲੱਗਦੀ ਹੈ ਨਾ।
ਹਾਂਜੀ ਬਾਈ।
ਠੀਕ ਹੈ, ਇਹਦੇ ਮਗਰ ਹੈਗੀ ਆ ਦੋਸਤੋ ਵੱਛੀ, ਵਾਧੇ ਵਾਲੀ ਗੱਲ ਆ। ਤੇ ਬਾਕੀ ਤਸੱਲੀ ਤੁਸੀਂ ਕਰਨੀ ਹੈਗੀ। ਤੇ ਇਹਦਾ ਰੇਟ ਬਾਈ?
ਇਹਦਾ ਰੇਟ ਬਵੰਜਾ ਉਹ ਬਾਹਠ ਹਜ਼ਾਰ ਹੈ ਜੀ।
ਇਹਦਾ ਰੇਟ ਹੈਗਾ ਬਾਹਠ ਹਜ਼ਾਰ।
ਹਾਂਜੀ ਬਾਈ।
ਠੀਕ ਹੈ ਜੀ। ਤੇ ਇਹ ਚੋਣ ਚਾਣ ਚ ਕਿਵੇਂ ਆ?
ਇੱਕ ਨੰਬਰ ਬਾਈ ਜੀ, ਜਮਾਂ ਸੀਲ ਠੰਡੀ, ਬਹੁਤ ਠੰਡੀ ਸੀਲ ਹੈ ਜੀ।
ਓਕੇ ਆ ਜਮਾ, ਜਮਾ ਓਕੇ ਆ ਸਾਰੇ ਪੱਖਾਂ ਤੋਂ ਨਾ।
ਹਾਂਜੀ ਬਾਈ।
ਠੀਕ ਹੈ। ਤੇ ਉਸ ਤੋਂ ਬਾਅਦ ਆ ਗਈ ਪੰਜਵੇਂ ਨੰਬਰ ਤੇ, ਇਹ ਵੀ ਤਾਜੀ ਸੂਈ ਆ?
ਹਾਂਜੀ, ਇਹ ਤਾਜੀ ਸੂਈ ਹੈ, ਪਹਿਲਾ ਸੂਆ ਸੂਈ ਵੀ ਹੈ ਜੀ।
ਅੱਛਾ, ਇਹ ਪਹਿਲਾ ਸੂਆ।
ਹਾਂਜੀ, ਇਹਦੇ ਮਗਰ ਵੱਛਾ ਹੈ।
ਅੱਛਾ,
ਇਹਦੇ ਥੱਲੇ ਵੀ ਬਾਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਹੈ ਜੀ।
ਬਾਰਾਂ ਕਿੱਲੋ ਇਹਦੇ ਥੱਲੇ ਤਿਆਰ ਆ।
ਹਾਂਜੀ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਜੀ ਅੱਠ ਤੋਂ ਨੌ ਦਿਨ।
ਅੱਠ ਤੋਂ ਨੌ ਦਿਨ।
ਹਾਂਜੀ।
ਠੀਕ ਹੈ। ਤੇ ਇਹਦਾ ਊਂ ਫਿਰ ਹੋਊ ਤਾਂ ਦੰਦਾਂ 'ਚ ਹੀ ਹੈ ਨਾ,
ਦੰਦ ਆਪਾਂ ਬਾਈ ਜੀ ਦੇਖੇ ਨਹੀਂ ਵੈਸੇ, ਦੰਦਾਂ 'ਚ ਚੌਗੀ ਹੋ ਗਈ ਜੀ।
ਚੌਗੀ ਹੋਊਗਾ ਨਾ।
ਹਾਂ, ਇਹ ਕੱਦ ਕਾਠ ਦੀ ਉੱਚੀ ਹੈ,
ਕੱਦ ਕਾਠ ਦੇ ਵਿੱਚ ਚੰਗੀ ਹੈਗੀ ਇਹ, ਤੇ ਕ੍ਰੋਸ ਦੇ ਵਿੱਚ ਇਹ ਹੈਗੀ, ਦੁੱਧ ਇਹ ਵੀ ਵਧੀਆ ਦੇਊਗੀ ਤੇ ਬਾਕੀ ਫੈਟ ਵਾਲਾ ਦੁੱਧ ਹੋਊਗਾ।
ਕ੍ਰਾਸ ਚ ਆ ਗਈ।
ਤੇ ਹਜੇ ਇਹਨੇ ਹੋਰ ਗਰੋਥ ਕਰਨੀ ਹੈਗੀ, ਕਿਉਂਕਿ ਛੋਟੀ ਉਮਰ ਦੇ ਵਿੱਚ ਹੀ ਹੈਗੀ। ਫੇਸ ਇਹਦਾ ਵੀ ਸੋਹਣਾ ਹੈਗਾ, ਬਾਡੀ ਬਣਤਰ ਚੰਗੀ ਆ, ਥਣ ਲੇਵੇ ਦੀ ਇਹ ਵੀ ਸਾਫ਼ ਹੈਗੀ ਤੇ ਵਿੱਥੀ ਬਹੁਤ ਆ ਥਣਾਂ ਦੇ ਵਿੱਚ, ਤੇ ਇੱਕੋ ਜਿਹੇ ਥਣ ਹੈਗੇ। ਤੇ ਮੈਂ ਦਾ ਵੀ ਪਸਮਾ ਕਰਕੇ ਚੰਗਾ ਥਣ ਕੱਢਦੀ ਹੋਊਗੀ ਇਹ ਵੀ। ਬਾਕੀ ਠੰਡੀ ਸੀਲ ਇਹ ਹੈਗੀ। ਤੇ ਇਹ ਚਵਾਈ ਚ ਕਿਵੇਂ ਆ ਬਾਈ?
ਚਵਾਈ ਚ ਵੀ ਇੱਕ ਨੰਬਰ ਹੈ ਜੀ।
ਓਕੇ ਹੈਗੀ ਜਮਾ?
ਹਾਂਜੀ, ਥਣਾਂ ਦੀ ਬਿਲਕੁਲ ਡਨ ਹੈ, ਠੰਡੀ ਸੀ।
ਠੀਕ ਹੈ। ਤੇ ਇਹਦਾ ਮੁੱਲ?
ਇਹਦਾ ਮੁੱਲ ਅਠਵੰਜਾ ਹਜ਼ਾਰ ਹੈ ਜੀ।
ਇਹਦਾ ਮੁੱਲ ਅਠਵੰਜਾ ਹਜ਼ਾਰ ਆ।
ਹਾਂਜੀ, ਮੌਕੇ ਤੇ ਮਾਣ ਤਾਨ ਹੋ ਜਾਊਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਸ ਤੋਂ ਬਾਅਦ ਆ ਗਈ,
ਆ
ਇਹ ਆ ਗਈ ਤੋਕੜ ਆ ਨਾ, ਛੇਵੇਂ ਨੰਬਰ ਤੇ ਆ ਗਈ।
ਹਾਂਜੀ ਬਾਈ ਜੀ, ਇਹ ਪਹਿਲਾ ਸੂਆ ਸੂਈ ਹੋਈ ਹੈ ਜੀ।
ਇਹ ਪਹਿਲਾ ਸੂਆ ਸੂਈ ਵੀ ਹੈ।
ਪਹਿਲਾ ਸੂਆ ਸੂਈ ਹੈ, ਕੱਦ ਕਾਠ ਦੇ ਵਿੱਚ ਇੱਕ ਨੰਬਰ ਹੈ, ਪੂਰੀ ਜਾਤ ਬਰੀਡ ਵਾਲੀ ਗਾਂ ਇਹ।
ਹਾਂਜੀ, ਠੀਕ ਹੈ। ਇਹ ਤਾਂ ਪੂਰੀ ਜਾਣੀ ਕਿ ਬਰੀਡ ਚ ਆ ਨਾ।
ਹਾਂਜੀ ਬਾਈ ਜੀ।
ਬਾਕੀ ਸਮੀ ਬੜੀ ਚੰਗੀ ਆ, ਨਰੋਈ ਆ ਪੂਰੀ ਹੈ ਨਾ।
ਹਾਂਜੀ ਬਾਈ ਜੀ।
ਪਹਿਲਾ ਸੂਆ ਦੱਸਿਆ ਸੀ?
ਪਹਿਲਾ ਸੂਆ ਬਾਈ ਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਜੀ ਬਾਈ ਜੀ ਤਿੰਨ ਤੋਂ ਸਾਢੇ ਤਿੰਨ ਮਹੀਨੇ।
ਤਿੰਨ ਸਾਢੇ ਤਿੰਨ ਮਹੀਨੇ।
ਹਾਂਜੀ ਬਾਈ।
ਠੀਕ ਹੈ। ਤੇ ਬੱਚਾ ਹੈ ਨਹੀਂ?
ਬੱਚਾ ਹੈ ਜੀ।
ਠੀਕ ਹੈ। ਦੁੱਧ ਕਿੰਨਾ ਹੋਊਗਾ?
ਇਹ ਥੱਲੇ ਬਾਈ ਜੀ ਨੌ ਕਿਲੋ, ਪਰ ਆਪਾਂ ਅੱਠ ਕਿਲੋ ਕਹਿ ਕੇ ਦੇਣਾ।
ਅੱਠ ਕਿਲੋ ਕਹਿ ਕੇ ਦੇਣੀ ਹੈ।
ਹਾਂਜੀ ਬਾਈ।
ਠੀਕ ਹੈ, ਦੋਨਾਂ ਟਾਈਮਾਂ ਦਾ ਹੀ ਹੈ ਨਾ?
ਦੋਨਾਂ ਟਾਈਮਾਂ ਦੇ ਚਾਰ ਚਾਰ।
ਠੀਕ ਹੈ। ਦੋਸਤੋ, ਇਹ ਵੀ ਵਹਿੜ ਬਹੁਤ ਚੰਗੀ ਆ, ਸੰਵੀ ਵੀ ਬਹੁਤ ਹੈਗੀ ਤੇ ਬਾਕੀ ਬਰੀਡ ਦੇ ਵਿੱਚ ਵੀ ਬਹੁਤ ਆ ਇਹ ਵਹਿੜ, ਵੇਲ ਵੀ ਬਹੁਤ ਆ ਤੇ ਕੱਦ ਦੇ ਵਿੱਚ ਵੀ ਚੰਗੀ ਹੈਗੀ। ਬਾਕੀ ਥਣ ਲੇਵੇ ਦੀ ਸਾਫ਼ ਆ ਗਈ, ਦੇਖ ਸਕਦੇ ਹੋ ਤੁਸੀਂ, ਪੂਰੀ ਚੰਗੀ ਨਰੋਈ ਵਹਿੜ ਹੈਗੀ, ਕਿਸੇ ਪੱਖ ਤੋਂ ਕੋਈ ਕਮੀ ਨਹੀਂ ਹੈਗੀ ਇਹਦੇ ਵਿੱਚ ਵੀ, ਸਾਫ਼ ਸੁਥਰੀ ਹੈਗੀ। ਦੋਨਾਂ ਟਾਈਮ ਹੀ ਮਿਲਦੀ ਹੈ ਨਾ?
ਹਾਂਜੀ, ਦੋਨੇ ਟਾਈਮ ਬਾਈ।
ਦੋਨੇ ਟਾਈਮ ਹੀ, ਠੀਕ ਹੈ। ਤੇ ਕਿਵੇਂ ਆ ਚਵਾਈ ਚਬੂਈ ਚ ਇਹ?
ਇਹਦਾ ਬਾਈ ਜੀ ਉਹਨਾਂ ਨੇ ਸੀਮਨ ਇਹਦੇ ਲਗਾਇਆ ਹੋਇਆ, ਏ ਆਈ ਕਰਾਈ ਆ, ਪਰ ਆਪਾਂ ਖਾਲੀ ਮੰਨ ਕੇ ਲਈ ਆ, ਖਾਲੀ ਮੰਨ ਕੇ ਦੇਣੀ ਆ।
ਹਾਂਜੀ, ਅੱਛਾ ਅੱਛਾ, ਜਾਣੀ ਸੀਮਨ ਲੱਗਿਆ ਵਾ।
ਸੀਮਨ ਏ ਆਈ ਹੋਈ ਵੀ ਆ, ਸਤਾਈ ਤੋਂ ਅਠਾਈ ਦਿਨ ਹੋ ਗਏ ਜੀ, ਉਹਨਾਂ ਨੇ ਕਿਹਾ ਵੀ ਏ ਆਈ ਕਰਾਈ ਆ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਪਰ ਆਪਾਂ ਖਾਲੀ ਮੰਨ ਕੇ ਹੀ ਕਰਨਾ ਦੁੱਧ।
ਆ ਆਪਾਂ ਆਪਾਂ ਵੀ ਖਾਲੀ ਮੰਨ ਕੇ ਲਈ ਹੈ ਤੇ ਅੱਗੇ ਵੀ ਖਾਲੀ ਮੰਨ ਕੇ ਦੇਣੀ ਆ।
ਹਾਂਜੀ। ਹਾਂਜੀ ਬਾਈ।
ਬਾਕੀ ਉਹ ਕਿਸਮਤ ਅਗਲੇ ਦੀ, ਗੱਭਣ ਰਹਿ ਵੀ ਸਕਦੀ ਆ ਹਨਾ, ਖਾਲੀ ਵੀ ਰਹਿ ਸਕਦੀ ਆ।
ਹਾਂਜੀ ਹਾਂਜੀ ਜੀ।
ਉਹ ਆਪਣਾ ਦੱਸਣ ਦਾ ਫਰਜ਼ ਆ ਵੀ ਕਈ ਵਾਰੀ ਐਂ ਹੁੰਦਾ ਫਿਰ ਕੋਈ ਲਾਂਭਾ ਨਹੀਂ ਬਣਦਾ ਹਨਾ।
ਹਾਂਜੀ ਬਾਈ ਜੀ।
ਠੀਕ ਹੈ। ਤੇ ਇਹਦਾ ਮੁੱਲ?
ਤੇ ਇਹਦਾ ਮੁੱਲ ਪੈਂਤੀ ਹਜ਼ਾਰ ਹੈ ਜੀ।
ਇਹਦਾ ਮੁੱਲ ਪੈਂਤੀ ਹਜ਼ਾਰ।
ਹਾਂਜੀ ਬਾਈ।
ਠੀਕ ਹੈ। ਤੇ ਇਹਦਾ ਰੇਟ ਦੋਸਤੋ ਗਾਂ ਦੇ ਹਿਸਾਬ ਨਾਲ ਬਹੁਤ ਜਾਇਜ਼ ਆ ਹਨਾ ਇਹਦਾ ਵੀ ਰੇਟ, ਬਾਕੀ ਸਾਰੀਆਂ ਗਾਵਾਂ ਦੇ ਜਾਇਜ਼ ਹੀ ਆ ਰੇਟ। ਤੇ ਉਸ ਤੋਂ ਬਾਅਦ ਆ ਗਈ ਲਾਸਟ ਦੇ ਉੱਤੇ ਆਹ ਗਾਂ ਹਨਾ, ਇਹ ਵੀ ਤੋਕੜ ਆ ਗਈ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ। ਇਹਦੀ ਕੀ ਡਿਟੇਲ ਹੈਗੀ?
ਇਹ ਵੀ ਬਾਈ ਜੀ ਪਹਿਲਾ ਸੂਆ ਸੂਈ ਹੋਈ ਹੈ।
ਪਹਿਲਾ ਸੂਆ ਸੂਈ ਵੀ ਹੈਗੀ, ਦੋ ਦੰਦ ਹੈਗੀ।
ਇਹ ਦੋਂਦੀ ਹੈ ਗਾਂ, ਦੋ ਦੰਦ ਹੈ।
ਠੀਕ ਹੈ।
ਦੁੱਧ ਇਸ ਟਾਈਮ ਇਹ ਥੱਲੇ ਬਾਰਾਂ ਕਿਲੋ ਹੈ, ਪਰ ਆਪਾਂ ਗਿਆਰਾਂ ਕਹਿ ਕੇ ਦੇਣੀ ਹੈ।
ਗਿਆਰਾਂ ਕਹਿ ਕੇ ਦੇਣੀ ਆ।
ਹਾਂਜੀ, ਇਹਨੂੰ ਸੂਈ ਨੂੰ ਵੀ ਸੇਮ ਹੀ ਆ, ਬਸ ਇਕੱਠੇ ਨਹੀਂ ਆ, ਕੋਈ ਸਾਢੇ ਤਿੰਨ ਮਹੀਨੇ, ਕੋਈ ਤਿੰਨ, ਬਸ ਆਈ ਹੀ ਆ।
ਕਿੰਨਾ ਟਾਈਮ ਹੋ ਗਿਆ ਇਹਨੂੰ? ਇੰਨਾ ਟਾਈਮ ਹੀ ਹੋਇਆ। ਬੱਚ ਇੱਕੋ ਘਰੇ ਲਈਆਂ, ਬੱਚਾ ਤਾਂ ਹੈ ਨਹੀਂ ਇਹਦੇ ਮਗਰ ਵੀ ਹੈ ਨਾ?
ਹਾਂਜੀ, ਇੱਕੋ ਘਰੇ ਲਈਆਂ ਆਪਾਂ ਇਹ। ਹਾਂਜੀ, ਇਹਦੇ ਮਗਰ ਵੀ ਬੱਚਾ ਹੈ ਜੀ।
ਠੀਕ ਹੈ। ਲੋ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਸੇਮ ਘਰੋਂ ਹੀ ਲਈਆਂ ਗਈਆਂ ਤੇ ਓਨਾ ਹੀ ਦੁੱਧ ਹੈਗਾ ਤੇ ਓਨਾ ਓਨਾ ਕੁ ਟਾਈਮ ਹੋਇਆ ਇਹਦੇ ਵੀ ਟੀਕਾ ਲੱਗੇ ਨੂੰ। ਤੇ ਬਾਕੀ ਫੇਸ ਦੀ ਕੁਆਲਿਟੀ ਇਹਦੀ ਵੀ ਸੋਹਣੀ ਹੈਗੀ, ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਆ ਤੇ ਥਣਾਂ ਦੇ ਵਿੱਚ ਵਿੱਥੀ ਇਹਦੇ ਵੀ ਬਹੁਤ ਵਧੀਆ ਹੈਗੀ ਤੇ ਬਾਕੀ ਥਣਾਂ ਦਾ ਸਾਈਜ਼ ਚੰਗਾ ਹੈਗਾ, ਪਸਮਾ ਕਰਕੇ ਵਧੀਆ ਥਣ ਨਿਕਲਦੇ ਹੋਣਗੇ। ਤੇ ਬਾਕੀ ਇੱਕੋ ਜਿਹੇ ਥਣ ਆਗੇ ਤੇ ਸਪੇਸ ਵੀ ਬਹੁਤ ਚੰਗੀ ਹੈਗੀ ਤੇ ਪੂਰੀ ਸੋਹਣੀ, ਮਤਲਬ ਕਿ ਇਹ ਵੀ ਪੂਰੀ ਸੋਹਣੀ ਵਹਿੜ ਹੈਗੀ ਤੇ ਬਾਕੀ ਦੰਦਾਂ ਦੇ ਵਿੱਚ ਹੀ ਆ, ਛੋਟੀ ਉਮਰ ਦੇ ਵਿੱਚ ਹੀ ਹੈਗੀ। ਤੇ ਇਹਦਾ ਬਾਈ ਰੇਟ?
ਇਹਦਾ ਰੇਟ ਪੰਜਾਹ ਹਜ਼ਾਰ ਹੈ।
ਇਹਦਾ ਪੰਜਾਹ ਹਜ਼ਾਰ ਆ।
ਹਾਂਜੀ ਬਾਈ।
ਠੀਕ ਹੈ। ਬਾਕੀ ਦੋਸਤੋ ਡਿਟੇਲ ਤੁਹਾਨੂੰ ਆਪਾਂ ਸਾਰੇ ਪਸ਼ੂਆਂ ਦੀ ਲੈਤੀ ਹੈਗੀ, ਜਿਹਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ, ਨੰਬਰ ਚੱਲੀ ਜਾਂਦਾ ਸਕਰੀਨ ਦੇ ਉੱਤੇ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਜਾਨਵਰ ਸਾਰੇ ਸਾਫ ਸੁਥਰੇ ਹੈਗੇ, ਜਿਹੜਾ ਵੀ ਪਸੰਦ ਆਉਂਦਾ ਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਵੀਡੀਓ ਚੰਗੀ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।